ਲੋ ਜੀ ਬਾਈ, ਗੰਨਾ ਦਿੱਤਾ ਆਪਾਂ ਨੇ ਬੀਜ ਵਾਸਤੇ ਇਹ। ਚੱਲ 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 ਬਾਈ, ਲੇਬਰ ਨੇ ਜ਼ਿਆਦਾ ਬਾਹਰ ਨੂੰ ਲੱਦਤਾ ਗੰਨਾ ਇਹ। ਉਹਨਾਂ ਨੂੰ ਕਿਹਾ ਵੀ ਥੋੜਾ ਹੀ ਲੱਦਿਓ ਬਾਹਰ ਨੂੰ, ਪਰ ਉਹਨੇ ਖਾਸਾ ਵਧਾਤਾ ਬਾਈ ਬਾਹਰ ਨੂੰ ਇਹ। ਬਾਈ ਗੰਨਾ ਹਜੇ ਵੀ ਖਾਸਾ ਖੜਾ ਰਹਿ ਗਿਆ। ਆਹ ਤਾਂ ਗੰਨਾ ਆਪਣਾ ਬੂਟਿਆਂ 'ਚ ਹੈ। ਆ ਬੂਟੇ ਆਪਣੇ ਜਿਹੜੇ ਦਿਖਾਏ ਦੇ ਵੀ ਜਿਹੜੇ ਬੂਟੇ ਵਧੀਆ ਚੱਲੇ ਆ ਆਪਣੇ। ਲੋ ਜੀ ਬਾਈ, ਜਾਣਦੇ ਜਾਣਦੇ। ਆਵਾਜ਼ ਸੁਣੋ ਬਾਈ ਟਰੈਕਟਰ ਦੀ, ਕਿਆ ਘੈਂਟ ਹੈ ਬਾਈ। ਕਾਲੇ ਬਾਈ ਵਾਲਾ ਗੰਨਾ ਵੀ ਲੱਗ ਗਿਆ ਫੁੱਟਣ। ਬਾਕੀ ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ। ਬਾਈ ਬੰਦ ਕਰੀ ਮਾੜਾ ਜਿਹਾ, ਬੰਦ ਕਰੀ ਬੰਦ। ਸਭ ਤੋਂ ਪਹਿਲਾਂ ਮਿਲੋ ਬਾਈ ਫੌਜੀ ਸਾਹਿਬ ਨੂੰ। ਹੋਰ ਨਹੀਂ ਵੀਰੇ, ਕਿਆ ਹਾਲ ਹੈ?
ਵਧੀਆ ਜੱਗੂ ਜੀ।
ਹੋਰ ਠੀਕ ਠਾਕ?
ਹਾਂ, ਵਧੀਆ ਵੀਰੇ।
ਬਾਈ ਨੂੰ ਬਾਈ ਲੈ ਕੇ ਆਇਆ ਖਿੱਚ ਕੇ। ਮੈਂ ਕਿਹਾ ਯਾਰ ਮੇਰੇ ਨਾਲ ਬਾਈ ਟਰਾਲੀ ਕਢਾ ਲਿਆ ਵੀਰੇ। ਕਈ ਵਾਰ ਯਾਰ ਹਨੀ ਚੂਹੇ ਦੀਆਂ ਖੱਡਾਂ ਖੁੱਡਾਂ ਜੀ ਯਾਰ।
ਖੱਡਾਂ 'ਚ ਗੰਨਾ ਦਾ ਪਤਾ ਨਹੀਂ ਲੱਗਦਾ।
ਹਾਂ, ਕਈ ਵਾਰ ਨਾ ਖੱਡ 'ਚ ਬਹਿ ਜਾਂਦਾ ਟਰੈਕਟਰ। ਠੀਕ ਆ ਬਾਈ ਇੰਡੋ ਫਾਰਮ ਠੀਕ ਆ।
ਟਰੈਕਟਰ ਠੀਕ ਆ ਜੀ।
ਵੈ ਤਾਂ ਨਹੀਂ ਰੱਖਣ ਦਾ ਵੀ ਮਨ ਹੈ ਹੁਣ, ਮੈਂ ਦੋ ਮਨਾਂ ਚ ਵੀ ਰੱਖ ਲਵਾਂ ਕਿ ਦੇ ਦੇਵਾਂ ਯਾਰ?
ਨਹੀਂ, ਗੱਲ ਤੈਨੂੰ ਦੱਸਦਾ ਜੱਗੂ, ਵਪਾਰੀ ਬੰਦਾ ਟਰੈਕਟਰ ਟਰੂਟਰ ਘੱਟੇ ਰੱਖਦਾ ਹੁੰਦਾ।
ਹਾਂ, ਅੱਛਾ, ਗੱਲ ਪੱਕੀ ਆ ਬਾਈ ਤੇਰੀ।
ਹਾਂ, ਠੀਕ ਆ। ਆਉਂਦੇ ਜਾਂਦੇ ਰਹੇ ਟਰੈਕਟਰ ਦਾ ਯਾਰ।
ਆਹੋ ਤਾਂ ਹੈ, ਟਰੈਕਟਰ ਠੀਕ ਆ ਬਾਈ।
ਟਰੈਕਟਰ ਠੀਕ ਹੈ ਯਾਰ।
ਇਹ ਇਹ ਦੂਆ ਹੈ ਬਾਈ ਆਪਣੇ, ਇਹਦੇ ਚੱਕਰ ਦੂਏ ਆ ਹਨੀ, ਇਹ ਬਰੀਕ ਝਰੀ ਵਾਲਾ ਹਜ਼ਾਰ ਚੱਕਰ ਵਾਲਾ ਹਨੀ ਇੰਜਣ ਤੇਰੇ ਨਾਲ ਟਰੈਕਟਰ ਨਾਲ ਦਾ ਹੀ ਬਾਈ, ਮੈਸੀ ਵਾਲੇ।
ਹਾਂ, ਹਜ਼ਾਰ ਚੱਕਰ ਆ ਇਹ। ਮੈਸੀ ਦਾ ਹੀ ਆ, ਹਾਂ।
ਇਹਦੇ ਮਾ ਮੰਨ ਲਓ ਤਾਂ ਉਹਦਾ ਇੰਜਣ ਆ ਦੋ ਸੌ ਪੰਤਾਲੀ ਵਾਲਾ ਹਨਾ, ਦੋ ਸੌ ਪੰਤਾਲੀ ਵਾਲਾ ਇੰਜਣ ਆ ਬਾਈ ਇਹਦੇ ਚ।
ਪੰਤਾਲੀ ਦਾ ਹੋਊਗਾ।
ਇੰਜਣ ਨਹੀਂ ਐਨ ਵਧੀਆ ਓਕੇ ਪਿਆ, ਬਲੋ ਬਲੂ ਨਹੀਂ ਹੈ ਜਮਾਂ ਹੀ। ਗੇਅਰ ਬਾਕਸ ਇਹਦਾ ਨਹੀਂ ਇਹਦਾ, ਇਹ ਸਵਰਾਜ ਵਾਲਾ।
ਉਹ ਵੀ ਜੋ ਟਰੈਕਟਰ ਠੀਕ ਮਾਰਦਾ, ਬੰਦ ਜੀ ਦੇ ਸੀ ਚ ਲਿਆਏ ਆਪਾਂ।
ਹੂੰ ਕਲੱਚ ਵੀ ਡਬਲ ਆ ਬਾਈ। ਤੇ ਬਾਕੀ ਦੇਖ ਲਿਓ, ਜੇ ਆਪਣਾ ਟਰੈਕਟਰ ਵਧੀਆ ਵਿਕ ਗਿਆ ਤਾਂ ਆਪਾਂ ਦੇ ਦੇਣਾ ਬਾਈ, ਨਹੀਂ ਆਪਾਂ ਨੇ ਰੱਖ ਲੈਣਾ ਇਹ। ਠੀਕ ਹੈ ਜੀ। ਡਿਮਾਂਡ ਇਹਦੀ ਕਰਦੇ ਆ ਆਪਾਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਠੀਕ ਹੈ ਜੀ। ਮਾਡਲ ਛੇ ਆ, ਇਹ ਛੇ ਮਾਡਲ ਹੈ ਜੀ। ਤੇ ਬਾਕੀ ਨੰਬਰ ਐਚ ਆਰ ਹੈ ਜੀ, ਐਚ ਆਰ ਨੰਬਰ ਹੈ। ਬਾਕੀ ਕਾਗਜ਼ ਪੱਤਰ ਇਹਦੇ ਸਾਰੇ ਓਕੇ ਆ, ਆਰ ਸੀ, ਐਫੀਡੇਵਿਟ ਸਾਰਾ ਕੁਝ ਮਿਲ ਜੂ ਟਰੈਕਟਰ ਦਾ। ਬਾਈ ਚੱਲਿਆ ਯਾਰ ਤੂੰ?
ਜੱਗੂ, ਮੇਰਾ ਹੁਣ ਟਾਈਮ ਹੋ ਗਿਆ ਵੀਰ, ਫਿਰ ਮਿਲਦੇ ਆਪਾਂ।
ਹਾਂ ਬਾਈ ਨੂੰ ਕਾਹਲੀ ਯਾਰ। ਚੱਲ ਠੀਕ ਆ ਬਾਈ, ਓਕੇ ਜੀ।
ਓਕੇ ਓਕੇ ਵੀਰੇ।
ਲੋ ਜੀ ਮਿੱਤਰੋ, ਜਿਹੜਾ ਬਾਈ ਨਾਲ ਕੋਲ ਲੇਜ਼ਰ ਕਰਾਤਾ ਤੇ ਉਹ ਵੀ ਅੱਜ ਚੱਲਿਆ ਜੀ ਅਨੰਦਪੁਰ ਸਾਹਿਬ ਏਰੀਏ ਦੇ ਵਿੱਚ, ਛੱਤੀ ਤੀਹ ਟਰੈਕਟਰ ਸਪੈਸ਼ਲ ਐਡੀਸ਼ਨ। ਜੇ ਬਾਈ ਇਹਨਾਂ ਨੇ ਬਲੇਡ ਵੀ ਲੱਗੇ ਹੋਏ ਪਾਉਣ ਆ, ਬਾਈ ਇਹਨਾਂ ਨੇ ਆ ਵੀ ਨਵਾਂ ਲਾਤਾ ਦੇਖੋ, ਬਹਿ ਜਾ ਬਹਿ ਜਾ ਕਰਾਤੀ, ਸਾਰਾ ਨਵਾਂ ਬਣਾਤਾ ਐਨ ਵਧੀਆ। ਤੇ ਆਹ ਲੇਜ਼ਰ ਕਰਾ ਬਾਈ, ਬਾਈ ਇਹਨਾਂ ਨੇ ਵਿੱਚ ਕੱਟਿਆ ਹੋਇਆ ਤਾਂ ਠੀਕ ਹੈ ਜੀ। ਤੇ ਬਹੁਤ ਹੈਵੀ ਦਾ ਬਣਿਆ ਵਾ, ਮਜ਼ਬੂਤ, ਬਹੁਤ ਜਾਇਜ਼ ਰੇਟ 'ਚ ਦਿੱਤਾ ਹੈ, ਬਿਲਕੁਲ ਜਾਇਜ਼ ਰੇਟ ਦੇ ਵਿੱਚ।
ਤੇ ਟਾਇਰ ਟੂਰ ਨਵੇਂ ਤੇ ਚਾਰੇ, ਸਿਸਟਮ ਵੀ ਵਧੀਆ ਐਨ ਓਕੇ ਰਿਪੋਰਟ ਚੱਲਦਾ। ਤੇ ਬਾਈ ਇਹਨਾਂ ਨੇ ਵੈਸੇ ਥੋੜਾ ਬਹੁਤਾ ਹੀ ਕੰਮ ਆ, ਜਾਣੀ ਕਿ ਮਤਲਬ ਕਿ ਆਪਣੇ ਬਸ ਉਹਦੇ ਵਾਸਤੇ ਲਿਆ, ਜਿੱਦਾਂ ਜ਼ਮੀਨ ਜਮੂਨ ਪੱਧਰੀ ਕਰਨ ਨੂੰ। ਵਧੀਆ ਚੀਜ਼ ਆ ਬਾਈ। ਤੇ ਨਵਾਂ ਨਵੇਂ ਦੀ ਕੀਮਤ ਤਾਂ ਕਾਫੀ ਮਹਿੰਗੀ ਆ ਬਾਈ, ਤਿੰਨ ਤਿੰਨ ਲੱਖ ਤੱਕ ਵੀ ਮਿਲਦੇ ਨੇ ਇਹ। ਪਰ ਬਾਈ ਇਹਨਾਂ ਨੇ ਮੈਨੂੰ ਲੱਗਦਾ ਇੱਕ ਲੱਖ ਦਸ ਪੰਦਰਾਂ ਕੁ ਹਜ਼ਾਰ ਦੇ ਲਾਗੇ ਛਾਗੇ ਹੀ ਸੇਲ ਹੋਇਆ।
ਪੱਤੀ ਕੱਢ ਕੇ ਜੀ ਇੱਥੇ ਬਰਾਬਰ
ਮੇਨ ਤਾਂ ਬਾਈ ਇਹਦਾ ਸਿਸਟਮ ਦੀ ਉਹ ਕਰਾਮਾਤ ਹੁੰਦੀ ਹੈ, ਜਿਹੜਾ ਸਿਸਟਮ ਹੁੰਦਾ ਨਾ ਮੇਨ, ਉਹਦੀ ਕਰਾਮਾਤ ਹੁੰਦੀ।
ਇਦਾਂ ਦੀ ਬਣਾ
ਲੇਜ਼ਰ ਇਹਦਾ ਜਿਹੜਾ ਕਰਾ, ਇਹਦਾ ਸਿਰਫ ਕੰਮ ਲੇਜ਼ਰ ਕਰਨਾ ਤੇ ਮਿੱਟੀ ਖਿੱਚਣਾ, ਬਾਕੀ ਦਾ ਜਿਹੜਾ ਹੀ ਮੇਨ ਕਰਾਮਾਤ ਉਹ ਸਾਰੀ ਸਿਸਟਮ ਦੀ ਇਹਦੀ। ਠੀਕ ਹੈ ਜੀ।
ਨਟ ਉਹਦੇ ਵਿੱਚ ਪਏ ਨੇ ਉਹ ਕਸਣ ਵਾਲੇ ਦੂਏ।
ਲਓ ਜੀ, ਲੈ ਵੀ ਮੁੰਡਿਆਂ ਨੇ ਬਦਲਦੇ ਬਲੇਡ ਰੋਟਾਵੇਟਰ ਤੇ। ਕਿਆ ਹਾਲ ਆ ਬਾਈ ਰਾੜੀ?
ਵਧੀਆ ਵੀਰੇ।
ਠੀਕ ਆ। ਬਲੇਡ ਪਾ ਤੇ ਨਵੇਂ ਫਿਰ ਹੈ।
ਹਾਂ, ਪਾ ਤੇ ਪਾ ਤੇ।
ਮੈਨੂੰ ਲੱਗਦਾ ਪਹਿਲੀ ਜੋੜੀ ਚੇਂਜ ਹੋਈ ਆ, ਹੈਨਾ?
ਹਾਂ, ਪਹਿਲੀ ਹੋਇਆ, ਪਹਿਲੀ ਹੋਇਆ।
ਪਹਿਲੀ ਜੋੜੀ ਚੇਂਜ ਹੋਈ ਆ ਬਾਈ। ਠੀਕ ਆ, ਠੀਕ ਆ। ਸ਼ਕਤੀਮਾਨ ਦਾ ਬਲੇਡ ਪਾਉਣੇ ਬਾਈ, ਆ ਦੇਖੋ ਕੁਆਲਿਟੀ। ਬਲੇਡ ਬਾਈ ਬਹੁਤ ਆ ਮਾਰਕੀਟ ਦੇ ਵਿੱਚ, ਸਸਤੇ ਵੀ ਮਿਲਦੇ ਆ, ਪਰ ਜਿਹੜੇ ਇਹਨਾਂ ਨੇ ਸ਼ਕਤੀਮਾਨ ਦਾ ਲਿਆ ਵਾ ਉਹ ਸ਼ਕਤੀਮਾਨ ਦੀ ਬਲੇਡ ਪਾਉਂਦੇ ਆ। ਠੀਕ ਨਹੀਂ ਬਾਈ? ਤੇ ਬਾਈ ਬਾਈ ਨਾਲ ਵੱਲ ਪਾਲਟੀ ਵੀ ਹੋਈ ਹੋਈ ਆ ਦੇਖੋ ਬਾਈ।
ਚਲੋ ਸਮਾਨ ਇਕੱਠਾ ਕਰ।
ਆਦਾ ਬਹਿ ਜਾ ਬਹਿ ਜਾ ਕਰਾ ਦੀ ਤੁਸੀਂ ਹੈਂ।
ਬਹਿ ਜਾ ਬਹਿ ਜਾ ਕਰਾ। ਹਾਂ ਹਾਂ,
ਉਹ ਉੱਥੇ ਤੇ ਰੋਡ ਤੇ ਪਤਾ ਲੱਗਦਾ ਵੀ ਹਾਂ ਉਰੇ ਸ਼ਕਤੀਮਾਨ ਦੀ ਡੀਲਰਸ਼ਿਪ ਹੈਗੀ ਆ।
ਸਹੀ ਗੱਲ। ਖਰਚਾ ਤਾਂ ਜ਼ਰੂਰ ਆ ਗਿਆ ਪਰ
ਅੱਛਾ, ਠੀਕ ਆ, ਠੀਕ ਆ।
ਪਰ ਉਹ ਐਨ ਸਿਰਾ ਹੀ ਕਰ।
ਚੱਲ ਬਾਈ ਆ ਲੇਜ਼ਰ ਕਰਾ ਵਾਲਾ ਵੀ ਵਧੀਆ ਹੋ ਗਿਆ, ਵਿਕ ਗਿਆ ਆਪਣਾ, ਹਨਾ ਜੀ?
ਹਾਂ ਹਾਂ ਬਾਈ, ਹੁਣ ਸੀਜ਼ਨ ਆ ਗਿਆ, ਹੁਣੇ ਜਾਣਾ ਸੀ ਇਹਨੇ।
ਠੀਕ ਹੈ, ਠੀਕ ਆ।
ਹਾਂ ਜੀ।
ਇਹ ਆਪਣੇ ਇੱਧਰ ਹੀ ਚੱਲੇ ਮੈਂ ਨਾ ਅਨੰਦਪੁਰ ਸਾਹਿਬ ਏਰੀਏ 'ਚ।
ਇਹ ਹਾਂ, ਬੈਂਸਾਂ ਦੇ ਕੋਲ ਚੱਲਿਆ।
ਠੀਕ ਆ, ਠੀਕ ਆ ਜੀ, ਠੀਕ ਆ ਬਾਈ। ਵਧੀਆ ਬਾਈ, ਰੇਟ 'ਚ ਤਾਂ ਪੂਰਾ ਹੈ ਨਾ?
ਵਧੀਆ ਬਾਈ, ਇਹਦਾ ਕੀ ਯਾਰ ਹੁੰਦਾ, ਕੁਛ ਨਹੀਂ ਹੁੰਦਾ ਇਹਦਾ ਤਾਂ।
ਬਿਲਕੁਲ ਬਿਲਕੁਲ, ਹਾਂ, ਇਹਨਾਂ ਦਾ ਕੰਮ ਸਾਰ ਦੇਣਾ।
ਇੱਕ ਸੀਜ਼ਨ ਲਾ ਕੇ ਇਹਨੇ ਪੈਸੇ ਪੂਰੇ ਕਰ ਜਾਣੇ ਆ। ਹਾਂ, ਇਹਨਾਂ ਤੇ ਪੈਸੇ ਪੂਰੇ ਕਰਕੇ ਬਚਾ ਜੂ।
ਠੀਕ ਆ, ਠੀਕ ਆ ਬਾਈ। ਇਹ ਦੂਆ ਆਪਣਾ ਲਾਈਟਾਂ ਵਾਲਾ ਜਗਾੜਾ ਹੈ ਨਾ?
ਹਾਂ, ਲਾਈਟਾਂ ਲਾਈਟਾਂ ਹੁਣ ਜਗਾਵਾਂਗੇ ਇਹਦੀਆਂ।
ਠੀਕ ਆ, ਚੱਲ ਵਧੀਆ ਬਾਈ, ਇਹਦੇ ਨਾਲ ਐਨ ਦੁਕਾਨ ਦਾ ਪੂਰਾ ਟੌਰ ਵੱਧ ਗਿਆ।
ਜਿਹਦੇ ਲਾਈਟਾਂ ਵੀ ਜਗਾ ਦਈਏ ਪੂਰਾ ਬਾਈ।
ਹੁਣ ਸਾਡੇ ਬੰਦੇ ਵੀ ਕਹਿ ਰਹੇ ਵੀ ਅਸੀਂ ਵੀ ਲਵਾਉਣਾ ਤੁਹਾਨੂੰ ਦੇਖ ਕੇ ਬਾਈ।
ਹਾਂ ਬਾਈ, ਦੇਖ ਰੂਟਾਵੇਟਰ ਦਾ ਵੀ ਰੰਗ ਜੱਗੂ ਉਹੀ ਆ, ਇਹ ਵੀ ਨਾਲ ਮਿਲ ਗਿਆ ਐਨ, ਅਗਲਾ ਕਹੂਗਾ ਵੀ ਹਾਂ।
ਹਾਂ, ਠੀਕ ਆ, ਠੀਕ ਆ ਬਾਈ। ਜਿਹੜੀ ਆਪਣੀ ਆਹ ਤੀ ਆਪਣੀ ਜਿਹੜੀ ਚੱਲਦੀ ਸਕੀਮ ਜਿਹੜੀ ਆਪਾਂ ਨੂੰ ਦਿੱਤੀ ਹੈ ਮੇਲੇ ਤੇ, ਇਹ ਆਪਣੀ ਹੁਣ ਵੀ ਚੱਲਦੀ ਹੈ ਕਿ ਹੈਗੇ ਆਪਣੇ ਕੋਲ ਰੋਟਾਵੇਟਰ ਇਸ ਸਕੀਮ 'ਚ?
ਹੋਰ ਬਾਈ, ਮਿੰਟ ਜੀ। ਹਾਂਜੀ ਹਾਂਜੀ ਹਾਂ ਹਾਂ, ਦੇ ਦਾਂਗੇ, ਕੋਈ ਗੱਲ ਨਹੀਂ।
ਹੈਗੇ ਆ ਜੀ।
ਹੂੰ।
ਠੀਕ ਆ ਬਾਈ। ਤੇ ਆਟਾ ਚੱਕੀ ਬਾਈ ਨਾਲ ਆਪਾਂ ਦੱਸਿਆ ਵੀ ਤਾਂ ਆਪਾਂ ਤੁਹਾਨੂੰ ਨਾ ਕੱਲ ਨੂੰ ਆਟਾ ਚੱਕੀ ਵੀ ਦਿਖਾਵਾਂਗੇ ਇੱਕ ਵਾਰ ਕੱਢ ਕੇ ਵੀ ਕਿਹੜੀ ਆ।
ਆਟਾ ਚੱਕੀ ਨਾਲ ਦੇ ਦਾਂਗੇ। ਆਟਾ ਚੱਕੀ ਵਾਲੀ ਉਹ ਸਕੀਮ ਆ ਇਹਨਾਂ ਤੇ ਦੇ ਦਾਂਗੇ ਨਾਲ।
ਹਾਂ, ਜਿਹਨੇ ਬਾਈ ਲੈਣਾ ਹੈ ਤਾਂ ਆਟਾ ਚੱਕੀ ਵਾਲੀ ਸਕੀਮ ਨਾਲ ਲੈ ਸਕਦੇ ਆ। ਤੇ ਕੁਛ ਕੇ ਪੀਸ ਰਹਿੰਦੇ ਹੋਣੇ ਬਾਈ ਬਸ।
ਹਾਂ ਹਾਂ
ਠੀਕ ਆ। ਇਹ ਬਾਈ ਕੁਛ ਕੇ ਪੀਸ ਪਏ ਆ, ਉਹਦੇ ਬਾਅਦ ਚ ਨਹੀਂ ਮਿਲਣੇ ਹੈਗੇ ਜੀ ਇਹ।
ਹਾਂ, ਕੁਛ ਕੇ ਚੱਕੀਆਂ ਨੇ ਬਸ, ਉਹ ਦੇ ਦਾਂਗੇ ਆਪਾਂ ਨਾਲ।
ਹਾਂ, ਠੀਕ ਆ ਜੀ, ਠੀਕ ਆ। ਇਹ ਬਾਈ ਜਿਹਨੇ ਵੀ ਇਹ ਸਕੀਮ ਦੇ ਵਿੱਚ ਰੋਟਾਵੇਟਰ ਲੈਣ ਦਾ ਮਨ ਹੈਗਾ ਤਾਂ ਕੁਛ ਕੁ ਮਸ਼ੀਨਾਂ ਬਾਈ ਇਹਨਾਂ ਕੋਲ ਅਜੇ ਪਈਆਂ ਨੇ, ਦੂਜੀਆਂ ਆਟਾ ਚੱਕੀਆਂ ਨੂੰ ਉਹਦੇ ਵਿੱਚ ਵਿੱਚ ਲੈ ਸਕਦੇ ਆ ਜੀ। ਸੱਤ ਫੁੱਟ ਤੇ ਅੱਠ ਫੁੱਟ ਦੀ ਸਕੀਮ ਆਪਾਂ ਨੇ ਪਹਿਲਾਂ ਵੀ ਇੱਕ ਦੋ ਵਾਰ ਵੀਡੀਓ ਪਾਈਆਂ ਨੇ ਬਾਈ। ਤੇ ਜਿਹਨੇ ਵੀ ਲੈਣਾ ਹੋਇਆ ਬਾਈ ਦਾ ਕੰਟੈਕਟ ਨੰਬਰ ਆ ਜੀ ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ ਆਹ ਨੰਬਰ 'ਤੇ ਕਾਲ ਕਰਕੇ ਬਾਈ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਸਕਦਾ, ਜੋ ਵੀ ਰੇਟ ਰੂਟ ਬਾਰੇ ਗੱਲਬਾਤ ਕਰ ਸਕਦਾ। ਤੇ ਆਟਾ ਚੱਕੀ ਬਾਈ ਵਧੀਆ ਏ, ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਕੀਮਤ ਅੱਜ ਮੈਂ ਅਸੀਂ ਦੇਖੀ ਵੀ ਆ ਚਲਾ ਕੇ। ਮੈਂ ਤੁਹਾਨੂੰ ਕੱਲ੍ਹ ਨੂੰ ਉਹਦੀ ਵੀਡੀਓ ਬਣਾ ਕੇ ਬਣਾਊ ਵੀ ਕਿ ਆਟਾ ਚੱਕੀ ਹੈ ਕਿੱਦਾਂ ਦੀ ਆ। ਬਹੁਤ ਚੱਕਰ, ਜਿੱਦਾਂ ਤੁਸੀਂ ਕੁਝ ਵੀ ਦਲੀਆ ਪੀਣਾ, ਕੋਈ ਵੀ ਚੀਜ਼ ਪੀਣੀ ਆ, ਸਾਰਾ ਕੰਮ ਐਨ ਵਧੀਆ ਕਰਦੀ ਆ। ਤੇ ਠੀਕ ਆ ਬਾਈ, ਆਪਾਂ ਵੀ ਚੱਲੀਏ, ਏਜੰਸੀ ਕਰੀਏ ਬੰਦ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ ਬਾਈ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਤਾਂ ਆਪਾਂ ਨੂੰ ਜ਼ਰੂਰ ਦੱਸਿਆ ਕਰੋ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਜੀ, ਰੇਟ ਨਾਲ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਇੰਨੇ ਦਾ ਵੇਚਣਾ। ਠੀਕ ਹੈ ਜੀ। ਰੋਟਾਵੇਟਰ ਦੀ ਬਾਈ ਕਈ ਫੋਨ ਆਈ ਨੇ ਪੁਰਾਣਿਆਂ ਦੇ, ਫਿਲਹਾਲ ਕੋਈ ਹੈ ਨਹੀਂ। ਜੇ ਕੋਈ ਸੈਕਿੰਡ ਹੈਂਡ ਰੋਟਾਵੇਟਰ ਵਧੀਆ ਆਇਆ ਤਾਂ ਆਪਾਂ ਵੀਡੀਓ ਪਾਵਾਂਗੇ ਆਪਣੇ ਚੈਨਲ ਤੇ। ਇੱਕ ਦੋ ਰੋਟਾਵੇਟਰ ਆਏ ਤੇ ਉਹ ਆਪਣੇ ਵਿਕਲੇ ਬਾਈ ਨਾਲ ਦੀ ਨਾਲੇ, ਤੇ ਜੇ ਹੋਰ ਆਇਆ ਤਾਂ ਆਪਾਂ ਦੱਸਾਂਗੇ ਜ਼ਰੂਰ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।